ਜੈਕਾਰਾ ਕਾਲੀ ਕਲਕੱਤੇ ਵਾਲੀ ਦਾ, ਜੈਕਾਰਾ ਕਾਲੀ ਪਟਿਆਲੇ ਵਾਲੀ ਦਾ।
ਮੈਂ ਸੁਣਿਆ ਵੀ ਕਾਫੀ ਜ਼ਿਆਦਾ ਲੋਕ ਦੂਰੋਂ ਦੂਰੋਂ ਆਉਂਦੇ ਆ ਔਰ ਅ, ਮੰਨਤਾਂ ਪੂਰੀਆਂ ਵੀ ਹੁੰਦੀਆਂ ਬਾਬਾ ਜੀ, ਹਨਾ?
ਦੇਖੋ ਜੀ, ਜਿਹੜਾ ਸੱਚੇ ਦਿਲ ਨਾਲ ਆ ਰਿਹਾ ਹੈਗਾ, ਉਹ ਪ੍ਰਭੂ ਸਭ ਦੀ ਮੁਰਾਦ ਪੂਰੀ ਕਰਦਾ ਹੈ।
ਜੀ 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 ਹੂੰ
ਜਿਹੜਾ ਆਪਣਾ ਸੱਚਾ ਮਨ ਲੈ ਕੇ ਆਏਗਾ, ਉਹਦੀ ਹਰ ਮੁਰਾਦ ਪੂਰੀ ਹੋਵੇਗੀ।
ਜੀ ਜੀ। ਜੇ ਮਾਪਿਆਂ ਨੂੰ ਆਪਾਂ ਸੇਵਾ ਕਰੀਏ, ਮਾਪਿਆਂ ਦੀ ਤਾਂ ਤੀਰਥ ਤੇ ਜਾਣ ਦੀ ਲੋੜ ਨਹੀਂ ਹੁੰਦੀ, ਕਿਵੇਂ ਦੇਖਦੇ ਹੋ?
ਨਹੀਂ ਜੀ, ਬਿਲਕੁਲ ਨਹੀਂ ਹੈਗੀ ਆ, ਇਹ ਬਿਲਕੁਲ ਸੱਚਾਈ ਆ।
ਹੂੰ ਸੱਚਾਈ। ਮਾਪਿਆਂ ਨੂੰ ਲੋੜ ਆ ਬੁਢੇਪੇ ਦੇ ਵਿੱਚ ਔਰ ਉਦੋਂ ਬੱਚੇ ਸਾਡੇ ਬਾਹਰ ਹੁੰਦੇ ਆ ਔਰ ਲੱਗਦਾ ਨਹੀਂ ਕਿਤੇ ਨਾ ਕਿਤੇ ਅਸੀਂ ਦੂਰ ਹੁੰਦੇ ਜਾ ਰਹੇ ਹਾਂ ਆਪਣੇ ਸੰਸਕਾਰਾਂ ਤੋਂ, ਆਪਣੇ ਰੀਤੀ ਰਿਵਾਜਾਂ ਤੋਂ ਅਸੀਂ ਦੂਰ ਨਹੀਂ ਹੁੰਦੇ ਜਾ ਰਹੇ ਬਾਬਾ ਜੀ?
ਬਿਲਕੁਲ ਬਿਲਕੁਲ, ਮੈਂ ਕਹਿ ਰਿਹਾ ਵੀ ਹਰ ਚੀਜ਼ ਭੁੱਲਦੇ ਪਏ ਨੇ, ਪਰਮਾਤਮਾ ਦਾ ਨਾਮ ਹੀ ਭੁੱਲ ਗਏ ਨੇ, ਪਰਮਾਤਮਾ ਦਾ ਨਾਮ ਹੀ ਭੁੱਲ ਗਏ ਨੇ।
ਹੂੰ ਦਸਵੰਧ ਕੱਢਣਾ ਜ਼ਰੂਰੀ ਹੈ।
ਹਾਂਜੀ ਹਾਂਜੀ, ਇਹ ਲੋਕ ਬਿਲਕੁਲ ਇਸ ਚੀਜ਼ ਤੋਂ ਪਿੱਛੇ ਹਟ ਚੁੱਕੇ ਨੇ।
ਹੂੰ ਹੂੰ ਜਿਸ ਕਾਰਨ ਅਸੀਂ ਤੰਗੀਆਂ 'ਚ ਵੀ ਹਾਂ।
ਬਹੁਤ ਜ਼ਿਆਦਾ ਜੀ।
ਹੂੰ ਸੋ ਅ, ਦੋਸਤੋ, ਬਾਬਾ ਜੀ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਅਸੀਂ ਅ, ਜਿਹੜੇ ਅ, ਆਪਣੇ ਆਪ ਆਪਣੇ ਅ, ਜਿਹੜੇ ਰੀਤੀ ਰਿਵਾਜਾਂ ਨੂੰ ਭੁੱਲਦੇ ਜਾ ਰਹੇ ਹਾਂ ਔਰ ਗੁਰੂ ਮਹਾਰਾਜ ਦਾ ਦਸਵੰਧ ਵੀ ਕੱਢਣ ਤੋਂ ਜਿਹੜਾ ਅਸੀਂ ਪਿੱਛੇ ਨੂੰ ਜਾ ਰਹੇ ਹਾਂ। ਇਹੀ ਕਾਰਨ ਹੈ ਕਿ ਅ, ਸਾਡੀ ਜਿਹੜੀ ਅ, ਦਰਬਦਰ ਜਿਹੜੀ ਹਾਲਤ ਹੈ ਉਹ ਨਾਜ਼ੁਕ ਹੁੰਦੀ ਜਾ ਰਹੀ ਹੈ ਔਰ ਅਸੀਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਤਾਂ ਹੀ ਪ੍ਰਾਪਤ ਕਰ ਸਕਦੇ ਹਾਂ ਜੇ ਅਸੀਂ ਆਪਣੀ ਅ, ਕੀਮਤੀ ਅ, ਜੋ ਅਸੀਂ ਕਮਾਉਂਦੇ ਹਾਂ ਉਹਦੇ ਵਿੱਚੋਂ ਥੋੜ੍ਹਾ ਬਾਹਲਾ ਕੁਛ ਨਾ ਕੁਛ ਦਸਵੰਧ ਜ਼ਰੂਰ ਕੱਢਿਆ ਕਰੀਏ। ਸੋ ਤੁਸੀਂ ਜ਼ਰੂਰ ਜੁੜੇ ਰਹੋ Ik tara bole Punjabi channel ਦੇ ਨਾਲ।
ਕਿਹੜੀ ਕੀ ਗਲਤੀ ਹੋ ਗਈ ਏ, ਉਹ ਮੁਖ ਨਾ ਤੂੰ ਮੋੜੀ ਮਾਲਕਾ, ਕਿਹੜੀ ਕੀ ਗਲਤੀ ਹੋ ਗਈ ਏ। ਉਹ ਮੈਂ ਮੇਰੀ ਨੂੰ ਮਾਰ ਕੇ ਬੰਦਿਆ, ਉਹ ਮੈਂ ਮੇਰੀ ਨੂੰ ਮਾਰ ਕੇ ਬੰਦਿਆ ਵੇ, ਮੈਂ ਮੇਰੀ ਨੂੰ ਮਾਰ ਕੇ ਬੰਦਿਆ, ਉਹ ਨਿੱਕਾ ਨਿੱਕਾ ਪੁੱਟ ਲੈ ਖਜ਼ਾਨੇ ਨਾਨਾ ਵਾਲੇ ਵੀਰਾਂ ਦੇ, ਉਹ ਬੰਦਿਆਂ ਨੀਵਾਂ ਹੋ ਕੇ ਲੁੱਟ ਲੈ। ਉਹ ਮੁੱਖ ਨਾ ਤੂੰ ਮੋੜੀ ਮਾਲਕਾ, ਉਹ ਮੁੱਖ ਨਾ ਤੂੰ ਮੋੜੀ ਮਾਲਕਾ, ਕਿਹੜੀ ਕੀ ਗਲਤੀ ਹੋ ਗਈ ਏ। ਉਹ ਮੁੱਖ ਨਾ ਤੂੰ ਮੋੜੀ ਮਾਲਕਾ, ਕਿਹੜੀ ਗਲਤੀ ਹੋ ਗਈ ਏ। ਉਹ ਮੁੱਖ ਨਾ ਤੂੰ ਮੋੜੀ ਮਾਲਕਾ, ਕਿਹੜੀ ਗਲਤੀ ਹੋ ਗਈ ਏ। ਲਾਲਾ ਵਾਲਿਆ ਸਾਈਆਂ, ਉਹ ਕਰਮਾਂ ਵਾਲਿਆ ਸਾਈਆਂ, ਲਾਲਾ ਵਾਲਿਆ ਪੀਰਾ, ਉਹ ਕਰਮਾਂ ਵਾਲਿਆ ਪੀਰਾ, ਉਹ ਲਾਲਾ ਵਾਲਿਆ ਪੀਰਾ, ਉਹ ਕਰਮਾਂ ਵਾਲਿਆ ਸਾਈਆਂ, ਉਹ ਲਾਲਾ ਵਾਲਿਆ ਪੀਰਾ, ਉਹ ਕਰਮਾਂ ਵਾਲਿਆ ਸਾਈਆਂ। ਕਲਮਾ ਪੜਿਆ ਪੜਿਆ ਮੈਂ ਤੇਰੇ ਨਾਂ ਦਾ ਪੀਰਾ।
ਕਲਮਾ ਪੜਿਆ ਪੜਿਆ ਮੈਂ ਤੇਰੇ ਨਾਂ ਦਾ ਪੀਰਾ।
ਕਲਮਾ ਪੜਿਆ ਪੜਿਆ ਮੈਂ ਤੇਰੇ ਨਾਂ ਦਾ ਸਾਈਆਂ।
ਕਲਮਾ ਪੜਿਆ ਪੜਿਆ ਮੈਂ ਤੇਰੇ ਨਾਂ ਦਾ ਸਾਈਆਂ।
ਲਾਲਾ ਵਾਲਿਆ ਪੀਰਾ, ਕਰਮਾਂ ਵਾਲਿਆ ਸਾਈਆਂ।
ਲਾਲਾ ਵਾਲਿਆ ਪੀਰਾ, ਉਹ ਕਰਮਾਂ ਵਾਲਿਆ ਪੀਰਾ।
ਉਹ ਬੰਦਗੀ ਕੀਤੀ ਕੀਤੀ
ਤੇਰੇ ਮਾਤਾ ਭੱਦਰ ਕਾਲੀਏ, ਮੁੜ ਮੁੜ ਆਈਏ ਦੁਆਰੇ ਤੇਰੇ।
ਮਾਤਾ ਭੱਦਰ ਕਾਲੀਏ, ਬੱਚੇ ਖੜੇ ਦੁਆਰੇ ਤੇਰੇ। ਮਾਤਾ ਭੱਦਰ ਕਾਲੀਏ, ਬੱਚੇ ਖੜੇ ਦੁਆਰੇ ਤੇਰੇ।
ਮਾਤਾ ਭੱਦਰ ਕਾਲੀਏ, ਬੱਚੇ ਖੜੇ ਦੁਆਰੇ ਤੇਰੇ। ਮਾਤਾ ਭੱਦਰ ਕਾਲੀਏ, ਬੱਚੇ ਖੜੇ ਦੁਆਰੇ ਤੇਰੇ।
ਨਾਰੀਅਲ ਤੇ ਚੁਨਰੀ ਲਿਆਵਾਂ, ਨਾਰੀਅਲ ਤੇ ਚੁਨਰੀ ਲਿਆਵਾਂ।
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 ਚਰਨਾਂ ਦੇ ਵਿੱਚ ਸੀਸ ਨਵਾਵਾਂ, ਚਰਨਾਂ ਦੇ ਵਿੱਚ ਸੀਸ ਨਵਾਵਾਂ।
ਚਰਨਾਂ ਦੇ ਵਿੱਚ ਸੀਸ ਨਵਾਵਾਂ, ਚਰਨਾਂ ਦੇ ਵਿੱਚ ਸੀਸ ਨਵਾਵਾਂ।
ਮਾਤਾ ਭੱਦਰ ਕਾਲੀਏ, ਬੱਚੇ ਆਏ ਦੁਆਰੇ ਤੇਰੇ।
ਮਾਤਾ ਭੱਦਰ ਕਾਲੀਏ, ਬੱਚੇ ਆਏ ਦੁਆਰੇ ਤੇਰੇ।
ਮਾਤਾ ਖਾਨਾ ਵਾਲੀਏ, ਮਾਤਾ ਖਾਨਾ ਵਾਲੀਏ,
ਬੱਚੇ ਆਏ ਦੁਆਰੇ ਤੇਰੇ। ਮਾਤਾ ਭੱਦਰ ਕਾਲੀਏ, ਬੱਚੇ ਆਏ ਦੁਆਰੇ ਤੇਰੇ।
ਕਾਲੀ ਗੁਰੂ ਗੋਬਿੰਦ ਸਿੰਘ ਜਾਈ, ਕਾਲੀ ਗੁਰੂ ਗੋਬਿੰਦ ਸਿੰਘ ਜਾਈ।
ਕਾਲੀ ਗੁਰੂ ਗੋਬਿੰਦ ਸਿੰਘ ਜਾਈ, ਕਾਲੀ ਗੁਰੂ ਗੋਬਿੰਦ ਸਿੰਘ ਜਾਈ।
ਖੰਡਾ ਚੁੱਕ ਜੰਗ ਵਿੱਚ ਆਈ, ਉਹ ਖੰਡਾ ਚੁੱਕ ਜੰਗ ਵਿੱਚ ਆਈ।
ਖੰਡਾ ਚੁੱਕ ਯੁੱਧ ਵਿੱਚ ਆਈ, ਖੰਡਾ ਚੁੱਕ ਜੰਗ ਵਿੱਚ ਆਈ।
ਮਾਤਾ ਭੱਦਰ ਕਾਲੀਏ, ਬੱਚੇ ਆਏ ਦੁਆਰੇ ਤੇਰੇ।
ਮਾਤਾ ਭੱਦਰ ਕਾਲੀਏ, ਬੱਚੇ ਆਏ ਦੁਆਰੇ ਤੇਰੇ। ਮਾਤਾ ਭੱਦਰ ਕਾਲੀਏ, ਬੱਚੇ ਆਏ ਦੁਆਰੇ ਤੇਰੇ।
ਬੜੀਆਂ ਰਹਿਮਾਂ ਵਾਲੀ ਕਾਲੀ ਮਾਂ, ਬੜੀਆਂ ਰਹਿਮਾਂ ਵਾਲੀ।
ਬੜੀਆਂ ਰਹਿਮਾਂ ਵਾਲੀ ਕਾਲੀ ਮਾਂ, ਬੜੀਆਂ ਰਹਿਮਾਂ ਵਾਲੀ।
ਬੜੀਆਂ ਰਹਿਮਾਂ ਵਾਲੀ ਕਾਲੀ ਮਾਂ, ਬੜੀਆਂ ਰਹਿਮਾਂ ਵਾਲੀ।
ਉਹ ਬੜੀਆਂ ਰਹਿਮਾਂ ਵਾਲੀ ਕਾਲੀ ਮਾਂ, ਬੜੀਆਂ ਰਹਿਮਾਂ ਵਾਲੀ।
ਬੜੀਆਂ ਰਹਿਮਾਂ ਵਾਲੀ ਕਾਲੀ ਮਾਂ, ਬੜੀਆਂ ਰਹਿਮਾਂ ਵਾਲੀ।
ਉਹ ਬੜੀਆਂ ਰਹਿਮਾਂ ਵਾਲੀ ਕਾਲੀ ਮਾਂ, ਬੜੀਆਂ ਰਹਿਮਾਂ ਵਾਲੀ।
ਉਹ ਸਭ ਜਗ ਦੀ ਰਖਵਾਲੀ ਕਾਲੀ ਮਾਂ, ਬੜੀਆਂ ਰਹਿਮਾਂ ਵਾਲੀ।
ਕਾਲੀ ਮੇਰੀ ਮਾਈ, ਕਾਲੀ ਮੇਰੀ ਮਾਈ, ਕਾਲੀ ਮੇਰੀ ਮਾਈ, ਕਾਲੀ ਮੇਰੀ ਮਾਈ।
ਉਹ ਨਾਨਕ ਰੂਪ ਦਾ ਧਾਰਨ ਕਰਿਆ, ਤੇਰੇ ਅੱਗੇ ਕੋਈ ਨਾ ਅੜਿਆ।
ਕੋਈ ਨਾ ਅੜਿਆ, ਕੋਈ ਨਾ ਅੜਿਆ, ਕੋਈ ਨਾ ਅੜਿਆ।
ਜੈਕਾਰਾ ਕਾਲੀ ਕਲਕੱਤੇ ਵਾਲੀ ਦਾ, ਜੈਕਾਰਾ ਕਾਲੀ ਪਟਿਆਲੇ ਵਾਲੀ ਦਾ।
ਅ, ਸਭ ਤੋਂ ਪਹਿਲਾਂ ਮੈਂ ਨਾ ਪਿੰਡ ਦਾ ਨਾਮ ਜਾਣਨਾ ਚਾਹਾਂਗਾ ਕਿ ਬਾਬਾ ਕਿੱਥੇ ਬੈਠੇ ਹੁਣ ਇਸ ਟਾਈਮ?
ਪਿੰਡ ਆਪਣਾ ਹੈਗਾ ਜੀ ਰਾਮਪੁਰ ਖੇੜਾ।
ਜੀ, ਔਰ ਬਾਬਾ ਜੀ, ਸ਼ੁਭ ਨਾਮ ਆਪ ਜੀ ਦਾ?
ਜਗੀਰ ਸਿੰਘ।
ਓਕੇ, ਔਰ ਕੁਰੂਕਸ਼ੇਤਰ ਦੇ ਵਿੱਚ ਆਪਾਂ ਪੈਂਦਾ ਨਾ ਜੀ?
ਕੁਰੂਕਸ਼ੇਤਰ ਜ਼ਿਲ੍ਹਾ, ਜ਼ਿਲ੍ਹਾ ਕੁਰੂਕਸ਼ੇਤਰ ਹੈ।
ਔਰ ਜਿਹੜਾ ਇਹ ਅੱਜ ਅ, ਭੰਡਾਰਾ ਹੋਇਆ ਹੈ, ਇਹ ਲਗਭਗ ਹਰ ਸਾਲ ਹੀ ਹੁੰਦਾ ਜੀ?
ਇਹ ਜੀ ਬੱਚੇ ਆਪਣੀ ਖੁਸ਼ੀ ਨਾਲ ਦੇ ਰਹੇ ਨੇ।
ਓਕੇ ਜੀ।
ਤੇ ਜਿਹੜਾ ਸਾਲਾਨਾ ਭੰਡਾਰਾ ਹੁੰਦਾ ਜੀ, ਉਹ ਤੇਈ ਫਰਵਰੀ ਦਾ ਹੈਗਾ।
ਤੇਈ ਫਰਵਰੀ ਅ, ਦੋ ਹਜ਼ਾਰ ਪੱਚੀ ਦੇ ਵਿੱਚ?
ਪੱਚੀ ਚ।
ਅ, ਮਤਲਬ ਹਰ ਸਾਲ ਅ, ਹਰ ਸਾਲ ਜਿਹੜਾ ਫਰਵਰੀ ਦੀ ਤੇਈ ਤਰੀਕ ਨੂੰ ਹੁੰਦਾ?
ਹਰ ਸਾਲ। ਹਾਂ ਹਾਂ, ਹਰ ਸਾਲ।
ਜੀ, ਔਰ ਮੈਂ ਸੁਣਿਆ ਵੀ ਕਾਫੀ ਜ਼ਿਆਦਾ ਲੋਕ ਦੂਰੋਂ ਦੂਰੋਂ ਆਉਂਦੇ ਆ ਔਰ ਅ, ਮੰਨਤਾਂ ਪੂਰੀਆਂ ਵੀ ਹੁੰਦੀਆਂ ਬਾਬਾ ਜੀ, ਹਨਾ?
ਦੇਖੋ ਜੀ, ਜਿਹੜਾ ਸੱਚੇ ਦਿਲ ਨਾਲ ਆ ਰਿਹਾ ਹੈਗਾ, ਉਹ ਪ੍ਰਭੂ ਸਭ ਦੀ ਮੁਰਾਦ ਪੂਰੀ ਕਰਦਾ ਹੈ।
ਜੀ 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 ਹੂੰ
ਜਿਹੜਾ ਆਪਣਾ ਸੱਚਾ ਮਨ ਲੈ ਕੇ ਆਏਗਾ, ਉਹਦੀ ਹਰ ਮੁਰਾਦ ਪੂਰੀ ਹੋਵੇਗੀ, ਉਹਦੇ ਸਾਰੇ ਦੁੱਖ ਮਾਂ ਸੁਣਦੀ ਆ।
ਜੀ ਜੀ। ਜੀ।
ਸਭ।